ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਹੁਣ ਆਪਾਂ ਤੁਹਾਨੂੰ ਖੇਤਾਂ 'ਚ ਹੀ ਮਿਲਿਆ ਕਰਾਂਗੇ ਤੇ ਖੇਤਾਂ 'ਚ ਹੀ ਵਲੌਗ ਆਇਆ ਕਰਨਗੇ ਹੁਣ। ਤੇ ਇੱਧਰ ਆਪਾਂ ਕੱਲ ਚਕਾਈ ਸੀ ਰੂੜੀ ਰਾਤ ਨੂੰ ਤੇ ਪਾਤੀ ਰੂੜੀ, ਫਿਰ ਚੱਕਦੀ ਬਾਹਰ 'ਚ ਰੂੜੀ ਤੇ ਲਾਤੀ। ਹੁਣ ਖਲਾਰੀ ਜਾਂਦਾ ਦਾਦਾ ਤੇ ਜੋ ਖਲਾਰਦੇ ਤੋਤੇ ਮਾਰਾਂਗੇ, ਫਿਰ ਡੂੰਘੇ ਵੇਖਾਂਗੇ ਫਿਰ ਜੋ ਟਰੈਕਟਰ ਦਾ। ਤੇ ਵੈਸੇ ਤਿੰਨ ਵਾਰੀ ਤਵੀਆਂ ਮਾਰੀਆਂ ਸੀ ਕੱਲ ਤੇ ਇੱਕ ਵਾਰੀ ਸੁਹਾਗਾ ਮਾਰਤਾ ਸੀ। ਉਸ ਤੋਂ ਬਾਅਦ ਰੇਹ ਪਵਾਤੀ, ਰੇਹ ਖਲਾਰੀ ਜਾਂਦੇ ਆ ਹੁਣ। ਤੇ ਉਸ ਤੋਂ ਬਾਅਦ ਹੁਣ ਤੋਤੇ ਮਾਰਾਂਗੇ, ਫਿਰ ਰੇਹ ਰੂ ਖਿਲਾਰਾਂਗੇ, ਫਿਰ ਆਪਾਂ ਕੱਲ ਤੋਂ ਆਲੂ ਸ਼ੁਰੂ ਲਾਉਣੇ ਭਰ ਦਾਂਗੇ। ਠੀਕ ਆ ਜੀ। ਹਾਂਜੀ ਬਈ, ਆਪਾਂ ਮਾਰਨ ਲੱਗ ਪਏ ਆ ਤੋਤੇ, ਇੰਨੇ ਗੇੜੇ ਲਾਦੇ ਆ ਤੇ ਬਾਕੀ ਅਠਾਰਾਂ ਸੌ ਚੱਕਰ ਦੇ ਆ, ਸਤਾਰਾਂ ਸੌ। ਤੇ ਲੈਫਟ ਲਾਲ ਲੀਵਰ ਮਾੜਾ ਚੱਕਿਆ ਤੇ ਕਾਲਾ ਜਮਾ ਸਿੱਟਿਆ ਵਾ ਤੇ ਆਪਾਂ ਚੱਕਦੇ ਨਹੀਂ, ਆਈ ਜਾਂਦਾ ਡਾਟ ਝੋਟਾ ਇਹ ਨਾ ਬਈ। ਤੇ ਵਾਹੁੰਦੇ ਆ ਬਈ ਸਾਰਾ ਇਹਦਾ ਵਾਹਤਾ, ਉਧਰ ਰੂੜੀ ਪਾਤੀ ਆ ਵੇ। ਹਾਂਜੀ ਬਈ, ਆਪਾਂ ਮਾਰਤੇ ਸੀ ਤੋਤੇ ਤੇ ਹੁਣ ਮਾਰਨ ਲੱਗਿਆ ਸੁਹਾਗਾ। ਪਹਿਲਾਂ ਦਾਦਾ ਬੈਠਾ ਸੀ, ਮੈਂ ਕਿਹਾ ਚੱਲ ਮੈਂ ਮਾਰ ਦਿੰਨਾ, ਤੇ ਮਾਰਨ ਲੱਗ ਗਿਆ ਆਪਾਂ ਸੁਹਾਗਾ। ਤੇ ਸੁਹਾਗਾ ਮਾਰ ਕੇ ਸੁਹਾਗਾ ਮਾਰ ਕੇ ਤੇ ਫਿਰ ਹਲ ਪਾਵਾਂਗੇ। ਹਲ ਦੇ ਜਮਾ ਨਵੇਂ ਫਾਲੇ ਆ। ਤੇ ਫਿਰ ਆਪਾਂ ਕੱਲ ਨੂੰ ਪਾਵਾਂਗੇ ਰੇਹ, ਦਾਦੇ ਹੁਣੀ ਪਾਉਣਗੇ, ਆਪਾਂ ਜਾਵਾਂਗੇ ਸਕੂਲ, ਫਿਰ ਆਪਾਂ ਪਰਸੋਂ ਬੀਜਾਂਗੇ ਆਲੂ। ਅੱਗੇ ਪਿਆ ਮਾਰਨ ਸੁਹਾਗਾ। ਤੇ ਆਪਾਂ ਆਲ ਢਾਹ ਦਿੱਤੀ ਆ ਜਿਹੜੇ ਵਿਚਾਲੇ ਸੀ, ਤੇ ਇਹ ਆਪਾਂ ਸਿੱਧੀ ਕਰਕੇ ਪਾਉਣੀ ਆ ਯਾਰ, ਕੋਰੇ ਨਹੀਂ ਸਹੀ ਆਉਂਦੇ ਫਿਰ। ਹਾਂਜੀ ਬਈ, ਕਹਿਰ ਲਾਤੀ ਆ ਤੇ ਦੂਰ ਤੋਂ ਦੂਰ ਲਾਉਣ ਲੱਗ ਪਏ ਆ। ਸੁੱਖ ਨਾਲ ਮੈਂ ਟਰੈਕਟਰ ਤੇ ਲੀਟਰ ਲੂਟਰ ਬਹੁਤ ਆ। ਹਾਂਜੀ ਬਈ, ਮਾਰਤੇ ਹਲ ਆਪਾਂ, ਹੁਣੇ ਮਾਰ ਕੇ ਤੁਰੇ ਆ ਤੇ ਤੁਰ ਪਏ ਆਪਾਂ। ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਮਿਲਦੇ ਹਾਂ ਨੈਕਸਟ ਵਲੌਗ 'ਚ। ਸਬਸਕ੍ਰਾਈਬ ਤਾਂ ਜ਼ਰੂਰ ਕਰ ਲਿਓ, ਦੋ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਾਓ ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ। ਓਕੇ ਬਾਈ, ਬਾਏ।